ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਇਸ ਵਾਰ ਆਪਾਂ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਇਸ ਵਾਰੀ ਸਿੰਘ ਆਟੋ ਡੀਲ ਵਾਲੇ ਤੁਹਾਡੇ ਲਈ ਲੈ ਕੇ ਆਏ ਨੇ 2019 ਮਾਡਲ ਬੁੱਲਟ ਜੀ। ਬਹੁਤ ਜ਼ਿਆਦਾ ਮੰਨ ਕੇ ਚਲੋ ਫੁੱਲ ਸਾਫ ਸੁਥਰਾ, ਇੱਕ ਵੀ ਮੈਂ ਕਹਿੰਦਾ ਜੀ ਮੱਖੀ ਜਿੰਨਾ ਦਾਗ ਨਹੀਂ ਹੈਗਾ। ਲਾਏ ਲੱਗੇ ਹੋਏ ਨੇਗੇ, ਲਾਏ ਚੈੱਕ ਕਰਵਾ ਦਿੰਨੇ ਆ, ਨਵੇਂ ਲਾਏ ਨੇ ਜਮਾ ਜੀ। ਠੀਕ ਆ ਜੀ। ਟਾਇਰ ਵਗੈਰਾ ਕੰਡੀਸ਼ਨ, ਟਾਇਰ ਵੀ ਪੂਰੇ ਵਧੀਆ ਪਏ ਨੇਗੇ। ਨੰਬਰ ਲੁਧਿਆਣੇ ਦਾ ਨੰਬਰ ਹੈਗਾ, PB 91, ਜਿਹੜੀ ਨਵੀਂ ਸੀਰੀਜ਼ ਚੱਲੀ ਸੀਗੀ। ਚੈੱਕ ਕਰਵਾ ਰਹੇ ਹਾਂ, ਬਿਲਕੁਲ ਸਾਫ ਸੁਥਰਾ ਬੁੱਲਟ ਚੱਲਿਆ ਹੋਇਆ ਤੁਹਾਨੂੰ ਦਿਖਾ ਦਿੰਨੇ ਆ ਜੀ। 5800, 5800 ਓਰੀਜਨਲ ਚੱਲਿਆ ਹੋਇਆ ਹੈਗਾ। ਇਹ ਜੀ ਹੈ ਦੂਜੇ ਨਾਮ ਆ, ਬਰਨਾਲੇ ਆਪਣੇ ਨਾਮ ਹੋਇਆ ਹੋਇਆ ਹੈਗਾ ਤੇ ਚੱਲਿਆ ਘੱਟ ਹੈਗਾ, ਕਿਉਂਕਿ ਸਟਾਰਟਿੰਗ ਦੇ ਵਿੱਚ ਹੀ ਜਿਵੇਂ ਕਹਿੰਦੇ ਨੇ ਕਢਵਾਉਣ ਸਾਰ ਨਾ ਜਿਵੇਂ ਦੂਜੇ ਨਾਮ ਕਰਾ ਲੈਂਦੇ ਨੇ, ਫੈਮਿਲੀ ਵਾਲੇ ਆਪਣੇ ਨਾਮ ਕਰਵਾ ਲੈਂਦੇ ਹੁੰਦੇ ਨੇ। ਤੇ ਤੁਹਾਨੂੰ ਬੁੱਲਟ ਕਣੇ ਕੋਈ ਲਾਂਭਾ ਨਹੀਂ ਆਉਂਦਾ, ਡਾਕੂਮੈਂਟ ਵਗੈਰਾ ਇਹਦੇ ਸਾਰੇ ਓਕੇ ਨੇਗੇ, ਕੋਈ ਕਾਗਜ਼ ਪੱਤਰਾਂ ਵਾਲੇ ਤੁਹਾਨੂੰ ਕਮੀ ਪੇਸ਼ੀ ਨਹੀਂ ਮਿਲਣੀ। ਤੇ ਇਹਦੇ ਬੁੱਲਟ ਦੀ ਜਾਣਕਾਰੀ ਲਈ ਜਿਹੜਾ ਸਾਡਾ ਉੱਪਰ ਨੰਬਰ ਆ ਰਿਹਾ, ਉਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋਗੇ। ਤੁਹਾਨੂੰ ਪ੍ਰੋਪਰ ਇਹ ਬੁੱਲਟ ਦੀ ਤੇ ਹੋਰ ਜਿੰਨੇ ਬੁੱਲਟ ਆਪਣੇ ਕੋਲ ਹੈਗੇ ਸਾਰੇ ਡਿਟੇਲ ਦਿੱਤੀ ਜਾਵੇਗੀ। ਤੇ ਕਿਸੇ ਵੀ ਭਰਾ ਨੇ ਕਾਲ ਕਰਨੀ ਆ, 9 ਵਜੇ ਤੋਂ ਲੈ ਕੇ 6 ਵਜੇ ਤੱਕ ਕਾਲ ਕਰਿਆ ਕਰਨ। ਦੇਖੋ, ਸਾਨੂੰ ਸਿਰਫ ਪੰਜਾਬ ਵਾਲੇ ਵੀਰ ਕਾਲ ਕਰਿਆ ਕਰਨ, ਪੰਜਾਬ ਤੋਂ ਬਾਹਰ ਨਾ ਕਰਿਆ ਕਰਨ। ਆਪਾਂ ਪੰਜਾਬ ਤੋਂ ਬਾਹਰ ਡੀਲ ਕਰਨੀ ਵੀ ਨਹੀਂ ਹੈਗੀ ਵੀਰੇ। ਇਹ ਜਿੱਦਾਂ ਕਿ ਹਰ ਵੀਡੀਓ ਦੇ ਵਿੱਚ ਆਪਾਂ ਬੋਲਦੇ ਹਾਂ ਕਿ ਸਾਨੂੰ ਬਾਹਰੋਂ ਫੋਨ ਬਹੁਤ ਆਉਂਦੇ ਨੇਗੇ, ਇਸ ਕਰਕੇ ਭਰਾ ਸਾਨੂੰ ਫੋਨ ਨਾ ਕਰਿਆ ਕਰਨ। ਦੇਖੋ, ਤੁਹਾਡੇ ਕਰਕੇ ਜਿਹੜੇ ਸਾਡੇ ਪੰਜਾਬ ਦੇ ਭਰਾ ਜਿਹੜੇ ਲੈਣਾ ਚਾਹੁੰਦੇ ਨੇ, ਉਹਨਾਂ ਦਾ ਟਾਈਮ ਵੀ ਖਰਾਬ ਹੁੰਦਾ ਹੈਗਾ ਜੀ। ਤੇ ਸਾਨੂੰ ਫਾਲਤੂ ਫੋਨ ਨਾ ਕਰਿਆ ਕਰਨ। ਦੇਖੋ, ਮੇਰੀ ਗੱਲ ਸੁਣੋ ਜੀ, ਹੁਣ ਲੈਣ ਵਾਲੇ ਚਾਹੇ 10 ਹੋਣ, 20 ਜਾਣੇ ਫੋਨ ਲਾਉਂਦੇ ਨੇਗੇ, ਪਹਿਲਾਂ ਤਾਂ ਬੋਲਦੇ ਨਹੀਂ ਫੋਨ ਤੇ, ਠੀਕ ਆ ਜੀ। ਉਹ ਚੀਜ਼ ਤੁਹਾਨੂੰ ਪਤਾ ਹੀ ਹੈਗਾ, ਜਦੋਂ ਇੰਨੇ ਫੋਨ ਆਉਂਦੇ ਬੰਦਾ ਡਿਸਟਰਬ ਹੁੰਦਾ, ਫੋਨ ਚੱਕਣੋਂ ਹਟ ਜਾਂਦਾ ਬੰਦਾ ਜੀ। ਹੁਣ ਮੰਨ ਕੇ ਚੱਲੋ ਸਾਨੂੰ ਦਿਨ ਦੇ ਵਿੱਚ 100 ਫੋਨ ਆਉਂਦਾ ਹੈਗਾ, 100 ਦੇ ਵਿੱਚੋਂ ਜਿਵੇਂ ਲੈਣ ਵਾਲੇ ਚਾਹੇ 5 ਹੀ ਹੋਣ, ਠੀਕ ਆ ਜੀ, ਬਾਕੀ ਸਾਰੇ ਅਸੀਂ ਕੋਈ ਟਾਈਮ ਪਾਸ ਕਰੀ ਜਾਂਦੇ ਨੇ। ਅਸੀਂ ਪਹਿਲਾਂ ਵੀ ਕਹਿੰਦੇ ਆ, ਜਦੋਂ ਤੁਸੀਂ ਬੁੱਲਟ ਲੈਣਾ ਉਦੋਂ ਹੀ ਫੋਨ ਕਰਨਾ ਵੀ ਵੀਰੇ ਅਸੀਂ ਤੁਰਨ ਲੱਗੇ ਆਂਗੇ, ਅਸੀਂ ਤੁਹਾਨੂੰ ਦੱਸ ਦਾਂਗੇ ਵੀਰੇ ਖੜਾ ਕਿਹੜਾ ਮਾਡਲ ਕਿਹੜਾ ਨਹੀਂ, ਠੀਕ ਹੈ ਜੀ। ਕਿਤੇ ਐਂ ਹੋਵੇ ਤੁਸੀਂ ਉਧਰੋਂ ਫੋਨ ਲਾ ਕੇ ਤੁਸੀਂ ਅੱਜ ਪੁੱਛੇ ਨਾ ਆਉਣਾ ਹੋਵੇ ਹਫ਼ਤੇ ਬਾਅਦ, ਉਹਨੂੰ ਤਾਂ ਤੁਹਾਨੂੰ ਪਤਾ 20 ਬੁੱਲਟ ਬਦਲੇ ਜਾਂਦੇ ਹੁੰਦੇ ਨੇਗੇ, ਠੀਕ ਹੈ। ਇਸ ਚੀਜ਼ ਦਾ ਗੁੱਸਾ ਨਹੀਂ ਕਰਨਾ, ਤਾਂ ਕਿ ਦੇਖੋ ਇਹ ਤੁਹਾਨੂੰ ਤਾਂ ਦੱਸ ਰਿਹਾ ਵੀਰੇ, ਸਾਤੋਂ ਫੋਨ ਨਹੀਂ ਚੱਕੇ ਜਾਂਦੇ। ਤੁਸੀਂ ਬੰਦੇ ਕਮੈਂਟ ਤੇ ਕਹਿ ਜਾਂਦੇ ਨੇ, ਮੈਸੇਜ ਕਰਦੇ ਰਹਿੰਦੇ ਨੇ WhatsApp ਤੇ ਵੀ ਵੀਰੇ ਫੋਨ ਨਹੀਂ ਚੱਕਦੇ ਹੈਗੇ, ਵੀ ਇਹ ਤੁਸੀਂ ਆਕੜ ਕਰਦੇ ਹੋ ਫਲਾਨਾ। ਵੀਰੇ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ ਹੈਗੀ, ਬੰਦੇ ਸਾਡੀ ਥਾਂ ਤੇ ਕਦੇ ਬੈਠ ਕੇ ਦੇਖੋ ਤੁਸੀਂ। ਸਾਡੇ ਹੁਣ ਜਿਹੜਾ ਮੁੰਡਾ ਫੋਨ ਚੱਕਣ ਤੇ ਰੱਖਿਆ ਹੋਇਆ, ਉਹਦਾ ਖੁਦ ਦਾ ਮਨ ਅੱਕ ਜਾਂਦਾ ਵੀਰੇ, ਫਾਲਤੂ ਫੋਨ ਆਈ ਜਾਂਦੇ ਰਹਿੰਦੇ ਨੇ ਦੇ ਫੋਨ ਤੇ ਫੋਨ ਵੀ ਹਾਂ ਜੀ ਅਸੀਂ ਲੈਣਾ ਬੁੱਲਟ। ਵੀਰੇ ਜੇ ਲੈਣਾ ਤੁਸੀਂ ਤੁਰਨ ਲੱਗੇ ਫੋਨ ਲਾਓ। ਬਰਨਾਲਾ ਸਾਡੀ ਲੋਕੇਸ਼ਨ ਆ ਗਈ। ਕਿਸੇ ਭਰਾ ਨੇ ਜਲੰਧਰ ਤੋਂ ਲੈ ਕੇ, ਪਠਾਨਕੋਟ ਤੋਂ ਲੈ ਕੇ, ਚਾਹੇ ਪਟਿਆਲਾ, ਜਿੱਥੋਂ ਵੀ ਤੁਰਨਾ ਗਾ, ਠੀਕ ਹੈ, ਸਾਨੂੰ ਇੱਕ ਦਿਨ ਮੰਨ ਕੇ ਚਲੋ ਪਹਿਲਾਂ ਫੋਨ ਲਾ ਲਓ ਜਾਂ ਸਵੇਰੇ ਫੋਨ ਲਾ ਲਓ, ਵੀਰੇ ਅਸੀਂ ਤੁਰ ਪਈਏ, ਸਾਨੂੰ ਆਹ ਬੁੱਲਟ ਚਾਹੀਦਾ ਗਾ, ਬੁੱਲਟ ਤੁਹਾਨੂੰ ਮਿਲੇਗਾ ਜੀ, ਠੀਕ ਹੈ। ਬੁੱਲਟ ਦੀ ਫੁੱਲ ਜ਼ਿੰਮੇਵਾਰੀ ਲਿੱਤੀ ਜਾਵੇਗੀ। ਤੇ ਬਣਦੀ ਗੱਲ ਇਹ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ। ਦੇਖੋ, ਜਿੰਨਾ ਵੀਡੀਓ ਨੂੰ ਆਪਾਂ ਨੂੰ ਠੀਕ ਹੈ ਵੱਧ ਤੋਂ ਵੱਧ ਸ਼ੇਅਰਿੰਗ ਕਰਦੇ ਹੋਗੇ, ਆਪਾਂ ਨੂੰ ਹੌਸਲਾ ਮਿਲਦਾ, ਆਪਾਂ ਹੋਰ ਬੁੱਲਟ ਲੈ ਕੇ ਆਉਂਦੇ ਤੁਹਾਡੇ ਲਈ ਇਦਾਂ ਦੇ। ਤੇ ਆਪਣਾ ਪੇਜ ਬਣਿਆ ਹੋਇਆ ਜਿਹੜਾ ਆਪਣਾ ਇੰਸਟਾਗ੍ਰਾਮ ਉੱਤੇ, ਇੰਸਟਾ ਆਪਣਾ ਸਿੰਘ ਆਟੋ ਡੀਲ ਨਾਂ ਤੇ, ਉਹ ਥੱਲੇ ਜਿਹੜਾ ਲਿਖਿਆ ਆ ਰਿਹਾ ਹੈਗਾ ਉਵੇਂ ਇੰਸਟਾਗ੍ਰਾਮ ਤੇ ਚੱਲ ਜਾਓ, ਜਾਂ ਲਿੰਕ ਥੱਲੇ ਦਿੱਤਾ ਹੁੰਦਾ ਡਿਸਕ੍ਰਿਪਸ਼ਨ 'ਚ, ਉੱਥੇ ਜਾ ਕੇ ਤੁਸੀਂ ਸਾਡੇ ਪੇਜ ਨੂੰ ਵੀ ਫੋਲੋ ਕਰ ਲਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਦੁਬਾਰੇ ਦੱਸ ਰਹੇ ਹਾਂ, ਬਰਨਾਲਾ ਲੋਕੇਸ਼ਨ ਆ, ਤੁਰਨ ਲੱਗੇ ਕਾਲ ਕਰ ਲਿਓ ਵੀਰੋ। ਧੰਨਵਾਦ ਜੀ।